ਫਿਲੀਪੀਂਸ ਦੇਸ਼ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਡਰੈਗਨ ਬੋਟ ਮੁਕਾਬਲਿਆਂ ਵਿੱਚ ਤੀਜਾ ਸਥਾਨ ਪ੍ਰਾਪਤ ਕਰਕੇ ਭਾਰਤ ਦਾ ਨਾਮ ਰੋਸ਼ਨ ਕਰਨ ਵਾਲੀ ਟੀਮ ਦੇ ਪਿੰਡ ਬਾਲੇਵਾਲ ਪਹੁੰਚਣ ਤੇ ਪਿੰਡ ਵਾਸੀਆਂ ਜੇਤੂ ਮਾਰਚ ਕੱਢਿਆ ਗਿਆ। ਜੀ ਹਾਂ, ਬ੍ਰੌਂਜ਼ ਮੈਡਲ ਜਿੱਤਣ ਵਾਲੀ ਟੀਮ ਦੇ ਪ੍ਰਮੁੱਖ ਜੇਤੂ ਖਿਡਾਰੀ ਜੋਗੇਸ਼ ਸਿੰਘ ਦੇ ਪਿੰਡ ਬਾਲੇਵਾਲ ਵਿੱਚ ਜੇਤੂ ਟੀਮ ਤੇ ਕੋਚ ਸਾਹਿਬਾਨ ਤੇ ਪਹੁੰਚਣ ਤੇ ਵਿਵਾਹ ਵਰਗਾ ਮਾਹੌਲ ਬਣ ਗਿਆ। ਦੱਸ ਦਈਏ ਕਿ ਇੱਥੇ ਜੇਤੂ ਟੀਮ ਦਾ ਨਗਰ ਨਿਵਾਸੀਆਂ ਵੱਲੋਂ ਜੇਤੂ ਟੀਮ ਦੇ ਤਮਾਮ ਖਿਡਾਰੀਆਂ ਤੇ ਉਹਨਾਂ ਦੇ ਕੋਚ ਦਾ ਹਾਰ ਪਾ ਕੇ ਤੇ ਸਨਮਾਨ ਚਿੰਨ੍ਹ ਦੇ ਕੇ ਵੱਡੇ ਪੱਧਰ ਤੇ ਸਨਮਾਨ ਕੀਤਾ ਗਿਆ। ਇੱਥੇ ਆਯੋਜਿਤ ਸਮਾਗਮ ਦੌਰਾਨ ਸੰਬੋਧਿਤ ਕਰਦਿਆਂ ਚੌਧਰੀ ਲੇਖ ਰਾਮ, ਚੌਧਰੀ ਰੋਸ਼ਨ ਲਾਲ, ਮਾਂ ਬਖਸ਼ੀਸ਼ ਸਿੰਘ ਤੇ ਡਾਕਟਰ ਦਵਿੰਦਰ ਬਜਾੜ ਅਤੇ ਸਤਪਾਲ ਭਾਟੀਆ ਨੇ ਕਿਹਾ ਕਿ ਅੱਜ ਸਾਡੇ ਇਲਾਕੇ ਤੇ ਦੇਸ਼ ਦਾ ਨਾਮ ਰੋਸ਼ਨ ਕਰਕੇ ਇਹਨਾਂ ਨੌਜਵਾਨ ਬੱਚਿਆਂ ਨੇ ਸਾਡਾ ਸਿਰ ਮਾਣ ਨਾਲ ਉੱਚਾ ਕਰ ਦਿੱਤਾ ਹੈ। ਇਹਨਾਂ ਜੇਤੂ ਖਿਡਾਰੀਆਂ ਨੂੰ ਜਲਦ ਕੈਨੇਡਾ ਵਿੱਚ ਹੋਣ ਜਾ ਰਹੇ ਓਲੰਪਿਕ ਖੇਡ ਮੁਕਾਬਲੇ ਲਈ ਤਿਆਰੀ ਨਿਰੰਤਰ ਜਾਰੀ ਰੱਖਣੀ ਚਾਹੀਦੀ ਹੈ ਤੇ ਸ਼ੁੱਧ ਖੁਰਾਕਾਂ ਦੇ ਨਾਲ ਨਾਲ ਨਿਰੰਤਰ ਪ੍ਰੈਕਟਿਸ ਕਰਕੇ ਗੋਲਡ ਮੈਡਲ ਦਾ ਟੀਚਾ ਹਾਸਲ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਤੇ ਪੰਜਾਬ ਸਰਕਾਰ ਨੂੰ ਇਹਨਾਂ ਨੌਜਵਾਨਾਂ ਤੇ ਇਹਨਾਂ ਦੇ ਨਾਲ ਹੋਰ ਸਾਥੀਆਂ ਨੂੰ ਵਧੀਆ ਸਾਧਨ, ਕਿੱਟਾਂ ਆਦਿ ਪ੍ਰਦਾਨ ਕਰਨੀਆਂ ਚਾਹੀਦੀਆਂ ਹਨ ਤਾਂ ਕਿ ਇਹ ਜਿੱਤ ਦੀ ਅਗਲੀ ਪੌੜੀ ਚੜ੍ਹ ਸਕਣ। Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਔਰ ਹਰ ਬੰਦੇ ਨੂੰ ਆਪਣੇ ਟਾਈਮ ਦੀ ਕਦਰ ਹੋਣੀ ਚਾਹੀਦੀ ਹੈ, ਤੇ ਜੇ ਅੱਜ ਅਸੀਂ ਗੋਲਡ ਤੋਂ ਰਹੇ ਹਾਂ ਤਾਂ ਉਹ ਦੋ ਸੈਕਿੰਡ ਤੋਂ, ਤੇ ਆਉਣ ਵਾਲੇ ਦੋ ਸਾਲ ਸਾਨੂੰ ਉਹ ਦੋ ਸੈਕਿੰਡ ਨੂੰ ਮਾਤ ਦੇਣ ਤੇ ਲੱਗ ਜਾਣਗੇ ਕਿ ਅਸੀਂ ਅੱਗੇ ਗੋਲਡ ਲੈ ਕੇ ਆਉਣਾ ਹੈ। ਸੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਹੋਰ ਵੀ ਪਿੰਡ ਦੇ ਜਿੰਨੇ ਵੀ ਸੱਜਣ ਨੇ, ਆਪਣੇ ਬੱਚਿਆਂ ਨੂੰ ਇਹ ਖੇਡ ਵੱਲ ਲੈ ਕੇ ਆਓ।
ਹੰਝੂ ਆ ਗਏ ਕਿ ਹਰੇਕ ਮਾਂ ਦਾ ਪੁੱਤ ਐਦਾਂ ਹੀ ਜਿੱਤ ਕੇ ਆਵੇ। ਦੇਖੋ, ਇਸ ਪਰਿਵਾਰ ਦੀ ਭਾਵਨਾ ਇੱਥੋਂ ਪਤਾ ਲੱਗ ਜਾਂਦੀ ਕਿ ਮੇਰੀ ਖੁਸ਼ੀ ਜਿਹੜੀ ਸਾਨੂੰ ਮਿਲੀ ਆ, ਉਹ ਸਾਰਿਆਂ ਨੂੰ ਮਿਲੀ। ਸੋ ਸੂਰਮਿਆਂ ਦੀ ਧਰਤੀ ਹੈ, ਖਾਣ ਪਾਣ ਲਗਭਗ ਸ਼ੁੱਧ ਹੈ। ਆ ਜੰਗਲ 'ਚ ਬਹੁਤ ਆ, ਦੇਖੋ ਮਾਸਟਰ ਜੀ ਦਾ ਬੇਟਾ ਮੈਡੀਸਨਲ ਜੰਗਲ ਤਿਆਰ ਕਰਵਾ ਰਹੇ ਨੇ ਇਲਾਕੇ ਦਾ। ਪਹਿਲਾਂ ਦਾਤਣ ਦਾ ਯੂਜ਼ ਕਰੀਏ। ਆ ਜਿਹੜੇ ਦੁੱਧ ਅਸੀਂ ਬੱਕਰੀਆਂ ਨੂੰ ਕਈ ਵਾਰ ਮਜ਼ਾਕ 'ਚ ਲੈ ਲੈਂਦੇ ਨਾ, ਬੜੀਆਂ ਪਾਵਰਾਂ ਏ, ਸ਼ਾਇਦ ਇਹੀ ਚੀਜ਼ਾਂ ਨੇ ਤੁਹਾਡੇ ਤੇ ਕੰਮ ਕੀਤਾ। ਸੋ ਦਾਤਣਾ, ਜੰਗਲ ਦੇ ਜਿਹੜੇ ਰਸਾਇਣ ਹੈ, ਇਹਨਾਂ ਨੂੰ ਆਪਣੇ ਆ, ਆ, ਇੱਕ ਬੇਲ ਇਹ ਹੁੰਦੀ ਆ ਕਰੋਨਾ ਦੇ ਵਿੱਚ, ਮੈਂ ਤਾਂ ਵੰਡ ਵੰਡ ਥੱਕ ਗਿਆ ਸ਼ਾਹ ਜੀ ਗਲੋਹ ਦੀ। ਸੋ ਇਹਨਾਂ ਚੀਜ਼ਾਂ ਦੀਆਂ ਡੋਜ਼ ਵੀ ਲੈਣੀਆਂ ਸ਼ੁਰੂ ਕਰੀਏ। ਨਸ਼ਿਆਂ ਤੋਂ ਤੁਸੀਂ ਦੂਰ ਹੈ, ਬੜੀ ਚੰਗੀ ਗੱਲ ਹੈ। ਇਹ ਮਾਤਾਵਾਂ ਦੀ ਡਿਊਟੀ ਹੈ ਭਾਈ, ਤੁਸੀਂ ਨੈਚੁਰਲ ਜਿੱਦਾਂ ਕਹਿੰਦੇ ਆ ਭੋਜਨ ਦੇਣਾ, ਇਹੀ ਤਾਕਤ ਨੇ ਕੰਮ ਕਰਨਾ। ਔਰ ਅੱਜ ਇਹਨਾਂ ਦਾ ਤੁਹਾਡਾ ਮਾਣ ਨਾਲ ਸਿਰ ਤਾਂ ਉੱਚਾ ਹੋਇਆ ਹੀ ਹੋਇਆ ਹੈ, ਅਸੀਂ ਆਪਣੇ ਆਪ ਨੂੰ ਵੀ ਫਖਰ ਵਾਲੇ ਮਹਿਸੂਸ ਕਰ ਰਹੇ। ਮਿੰਟ ਦੋ ਦੀ ਗੱਲ ਸੀਗੀ, ਤੁਸੀਂ ਆਣਾ ਸੀਗਾ, ਅਸੀਂ ਉੱਥੇ ਪਹੁੰਚ ਗਏ ਔਰ ਸੋਨੇ ਪਰ ਸੁਹਾਗਾ ਬਣ ਗਿਆ, ਮੀਡੀਆ ਵੀ ਆ ਗਿਆ ਔਰ ਤੁਹਾਡੀ ਗੱਲ ਪੂਰੇ ਦੇਸ਼ ਵਿੱਚ, ਭਾਰਤ ਵਿੱਚ ਚਲੀ ਗਈ। ਅੰਤ ਵਿੱਚ ਮੈਂ ਇੱਕ ਹੀ ਗੱਲ ਕਹੂੰਗਾ, ਦੇਖੋ ਮੈਂ ਇੱਕ ਗੱਲ ਇਹਨਾਂ ਨੌਜਵਾਨਾਂ ਨਾਲ ਕੱਲ੍ਹ ਕਰਕੇ ਇੱਕ ਗੱਲ ਮਹਿਸੂਸ ਕੀਤੀ, ਉਹ ਮੇਰੇ ਵੱਲੋਂ ਕਹਿਣੀ ਬਣਦੀ ਹੈ।
ਉਹ ਇਹ ਸੀਗੀ, ਬੱਚਿਆਂ ਦੇ ਮਨ 'ਚ ਇੱਕ ਸੀਗਾ ਕਿ ਜੇ ਸਾਨੂੰ ਇਕਵਿਪਮੈਂਟ, ਸਾਧਨ ਜਿਹਨੂੰ ਕਹਿੰਦੇ ਆ, ਬੋਟ ਕਹਿ ਲਈਏ, ਚੱਪੂ ਹੋਣੇ ਜਾਂ ਡਰੈਸ ਕੋਡ ਹੋਣਾ ਚਾਹੀਏ। ਉਹ ਕਹਿੰਦੇ ਜੇ ਸਾਨੂੰ ਹੋਰ ਵਧੀਆ ਪੱਧਰ ਤੇ ਮਿਲ ਜਾਂਦੇ, ਸਾਤੋਂ ਵੀ ਹੋਰ ਵਧੀਆ ਖਿਡਾਰੀ ਵੀ ਸੀਗੇ, ਤਾਂ ਕਹਿੰਦੇ ਗੋਲਡ ਸਾਤੋਂ ਦੂਰ ਨਹੀਂ ਹੈ। ਸੋ ਕੋਚ ਸਾਹਿਬ, ਜਿੱਥੇ ਤੁਹਾਨੂੰ ਸਾਡੀ ਲੋੜ ਹੈ, ਸਾਡਾ ਕੰਮ ਹੈ, ਕੁੱਕਰ ਹੈ, ਅਸੀਂ ਇਲਾਕੇ ਦੇ ਵੀ ਕਹਿ ਲਈਏ, ਪੂਰੇ ਰੋਲਾ ਪਾ ਲਈਦਾ ਪੰਜਾਬ ਪੱਧਰ ਤੇ, ਬਾਰਡਰ ਤੱਕ, ਦਿੱਲੀ ਤੱਕ ਜਾ ਕੇ ਵੀ ਜਿੱਥੇ ਤੁਹਾਨੂੰ ਲੋੜ ਹੈ ਆਵਾਜ਼ ਚੁਕਾਉਣ ਦੀ, ਤਰੀਕੇ ਨਾਲ ਸਾਨੂੰ ਤੁਸੀਂ ਦੱਸਦੇ ਰਹਿਣਾ, ਅਸੀਂ ਪਾਵਾਂਗੇ ਰੋਲਾ। ਵੈਸੇ ਮੈਂ ਦੋਨੇ ਸਰਕਾਰਾਂ ਨੂੰ, ਦੇਸ਼ ਦੀਆਂ ਨੂੰ ਬੇਨਤੀ ਕਰੂੰਗਾ ਵੀ ਇਸ ਪਾਸੇ ਨੂੰ ਧਿਆਨ ਦੇਣ ਤਾਂ ਕਿ ਬੱਚੇ ਕਿਸੇ ਇਸ ਪੱਧਰ ਤੇ ਨਾ ਅੱਗੇ ਨੂੰ ਪਿੱਛੇ ਰਹਿ ਕੇ ਆਣ। ਇਹ ਪ੍ਰਾਪਤੀ ਬਹੁਤ ਵੱਡੀ ਹੈ ਔਰ ਮੈਂ ਤੁਹਾਨੂੰ ਲਾਸਟ ਵਧਾਈ ਦੇ ਕੇ, ਇਹ ਤੁਹਾਡੀ ਜਿੱਤ ਦੀ ਪਹਿਲੀ ਸੀੜ੍ਹੀ ਹੈ, ਇਹ ਪਹਿਲੀ ਪੌੜੀ ਮੰਨ ਕੇ ਚੱਲਣਾ। ਇੰਨਾ ਛੇਤੀ ਉਹ ਨਹੀਂ ਹੋਣਾ ਵੀ ਮਾਣ ਚ ਨਹੀਂ ਆਣਾ ਪਈ ਅਗਲੇ ਅਸੀਂ ਸਫ਼ਰ ਢਿੱਲੇ ਕਰ ਲਈਏ। ਜਿੱਥੇ ਤੱਕ ਤੁਹਾਨੂੰ ਸਾਡੀ ਲੋੜ ਹੈ, ਅਸੀਂ ਤੁਹਾਡੇ ਨਾਲ ਆ। ਜੇ ਸਰਕਾਰਾਂ ਤੋਂ ਬਾਹਰ ਹੋ ਕੇ ਐਦਾਂ ਦੇ ਇਕਵਿਪਮੈਂਟ ਅਸੀਂ ਇਲਾਕੇ ਪੱਧਰ ਤੇ ਦੇ ਸਕਦੇ ਹੋਈਏ ਤਾਂ ਵੀ ਤੁਹਾਡੇ ਨਾਲ ਖੜੇ ਆ। ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ, ਸਾਡੇ ਵਰਗੇ ਨਿਮਾਣਿਆਂ ਨੂੰ ਤੁਸੀਂ ਇੱਥੇ ਮੌਕਾ ਦਿੱਤਾ। ਜੋ ਮੈਂ ਗੱਲਾਂ ਕੀਤੀਆਂ, ਮੈਨੂੰ ਇਹੀ ਲੱਗਦਾ ਮੈਂ ਤੁਹਾਡੀ ਸਾਰਿਆਂ ਦੀ ਭਾਵਨਾ ਜਿਹੜੀ ਹੈ ਪੇਸ਼ ਕਰਤੀ। ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸਾਹਿਬ। ਜੁੜ ਬੈਠੀਆਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਸਾਰਿਆਂ ਨੂੰ ਮੈਂ ਵੀ ਆਪਣੇ ਵੱਲੋਂ ਅੱਜ ਦੇ ਇਸ ਦਿਨ ਤੇ ਵਧਾਈਆਂ ਪੇਸ਼ ਕਰਦਾ। ਸਭ ਤੋਂ ਪਹਿਲਾਂ ਕਿ ਸਾਡੇ ਪਿੰਡ ਬਾਲੇਵਾਲ ਦੇ ਹੋਣਹਾਰ ਵਿਦਵਾਨ ਵੀ ਕਹਿ ਸਕਦਾ ਮੈਂ ਤਾਂ, ਯੋਗੇਸ਼ ਬਜਾੜ ਜੀ, ਪਟਵਾਰੀ ਸਾਹਿਬ ਦੇ ਸੁਪੁੱਤਰ ਤੇ ਇਹਨਾਂ ਦੇ ਸਾਰੇ ਸਾਥੀ ਟੀਮ, ਰਾਜੂ ਮਾਜਰਾ ਤੋਂ ਵੀ ਹੈ ਨੌਜਵਾਨ। ਮੈਂ ਥੋੜੀ ਜਿਹੀ ਜਾਣਕਾਰੀ ਪਹਿਲਾਂ ਸਾਂਝੀ ਕਰ ਦਵਾਂ। ਮੇਰੇ ਤੋਂ ਪਹਿਲਾਂ ਬੜੇ ਸਤਿਕਾਰਯੋਗ ਬੁਲਾਰਿਆਂ ਨੇ, ਬਜ਼ੁਰਗਾਂ ਨੇ ਲਗਭਗ ਸਾਰੀਆਂ ਗੱਲਾਂ ਕਰ ਦਿੱਤੀਆਂ। ਲੇਹ ਲਦਾਖ ਤੋਂ ਸਾਡਾ ਦੇਸ਼ ਸ਼ੁਰੂ ਹੁੰਦਾ, ਕਸ਼ਮੀਰ, ਐਂਡ ਹੁੰਦਾ ਜਾ ਕੇ ਕੰਨਿਆ ਕੁਮਾਰੀ। ਇਹ ਛੋਟੀ ਗੱਲ ਨਹੀਂ ਹੈ। ਇਹ ਏਡੀਆਂ ਬੜੀਆਂ ਸਟੇਟਾਂ ਦੇ ਵਿੱਚੋਂ, ਪੂਰੇ ਦੇਸ਼ ਵਿੱਚੋਂ ਵੀਹ ਨੌਜਵਾਨਾਂ ਦੀ ਮੇਰੇ ਹਿਸਾਬ ਨਾਲ ਜੋ ਮੇਰੀ ਜਾਣਕਾਰੀ ਹੈ, ਚੋਣ ਹੋਈ ਸੀਗੀ ਇਸ ਡਰੈਗਨ ਬੋਟ ਕਹਿੰਦੇ ਜਿਹਨੂੰ। ਇਹ ਬਹੁਤ ਬੜੀ ਗੱਲ ਹੈ। ਉਹ 'ਚ ਤੁਹਾਡੇ ਰੂਪਨਗਰ ਦੇ ਪੰਜ ਨੌਜਵਾਨ ਹੈ ਔਰ ਸਾਡਾ ਬਾਲੇਵਾਲ ਨੂਰਪੁਰ ਬੇਦੀ ਬਲੋਕ ਦਾ ਹੀਰਾ ਯੋਗੇਸ਼। ਫਿਰ ਇਸ ਤਰ੍ਹਾਂ ਇੱਕ ਦੇਸ਼ ਦੀ ਟੀਮ ਬਣਦੀ ਹੈ। ਤਾਂ ਬੇਟੀਆਂ ਨੇ ਵੀ ਪਾਰਟਿਸਿਪੇਟ ਕੀਤਾ, ਮੈਂ ਬਾਅਦ ਵਿੱਚੋਂ ਥੋੜੀ ਗੱਲ ਕਰਾਂਗਾ ਇਹਨਾਂ ਦੇ ਵੀ, ਸ਼ਾਬਾਸ਼ ਹੈ ਇਹਨਾਂ ਨੂੰ ਵੀ। ਫਿਰ ਇਹ ਇੱਕ ਟੀਮ ਬਣਦੀ ਹੈ, ਇਹ ਵਿਦੇਸ਼ 'ਚ ਜਾਂਦੀ ਹੈ, ਫਿਲੀਪੀਨਸ ਕੰਟਰੀ ਵਿੱਚ। ਉਸ ਤੋਂ ਜਾਣ ਤੋਂ ਪਹਿਲਾਂ ਇਹਨਾਂ ਦਾ ਬੜਾ ਜ਼ਬਰਦਸਤ, ਜਿੱਦਾਂ ਕਹਿੰਦੇ ਆ, ਪ੍ਰੀਖਣ ਹੋਇਆ। ਐ ਨਹੀਂ ਹੈ ਭਈ ਇੱਥੇ ਟੀਮ ਬਣੀ ਔਰ ਚਲੇ ਗਏ। ਬੜੇ ਟੈਸਟ ਹੋਏ, ਫਿਰ ਚੋਣ ਹੋਈ, ਭੋਪਾਲ ਦੇ ਵਿੱਚ ਟ੍ਰੇਨਿੰਗਾਂ ਹੋਈਆਂ, ਦੋ ਦੋ ਮਹੀਨੇ ਰਹੇ, ਮੁੰਡ ਬੰਨਿਆ ਭੂਰੀ ਵਾਲੇ ਮਹਾਰਾਜ ਦੇ ਬੈਠੇ ਆ ਜੀ ਸਾਡੇ ਪ੍ਰਿੰਸੀਪਲ ਸਾਹਿਬ ਤਜਿੰਦਰ ਜੀ, ਇਹਨਾਂ ਦੇ ਡੀਪੀ ਮੈਨੂੰ ਲੱਗਦਾ ਮੂਲ ਕਹਿ ਲਈਏ। ਫਿਰ ਉਸ ਤੋਂ ਬਾਅਦ ਅ, ਉ- ਓਕਾਰਦੀਪ ਮੈਡਮ ਬੜੇ ਅੱਛੇ ਆ, ਇਹਨਾਂ ਦਾ ਵੀ ਮੈਂ ਕੱਲ੍ਹ ਦੇਖਿਆ, ਪਤਾ ਲੱਗ ਜਾਂਦਾ ਬੰਦੇ ਦੀ ਗੱਲਬਾਤ ਤੋਂ, ਮਿਹਨਤ ਕਰਨ ਤੋਂ। ਯੋਗਰਾਜ ਜੀ ਆਏ ਆ ਸਪੈਸ਼ਲ, ਦੀਪਕ ਜੀ ਕੋਚ ਇਹਨਾਂ ਦੇ। ਮੇਰੇ ਕਹਿਣ ਦਾ ਭਾਵ ਹੈ ਕਿ ਇੱਕ ਪੂਰੀ, ਜਿੱਦਾਂ ਕਹਿੰਦੇ ਆ ਸੋਨਾ ਕੁੰਦਨ ਟਾਈਪ ਘਾਲ ਕੇ ਇਹਨਾਂ ਨੂੰ ਫਿਰ ਵਿਦੇਸ਼ ਜਾਣ ਦਾ ਮੌਕਾ ਮਿਲਿਆ। ਫਿਰ ਉੱਥੇ ਅਠਾਈ ਕੰਟਰੀਆਂ ਸੀਗੀਆਂ, ਅਠਾਈ ਦੇਸ਼ਾਂ ਨਾਲ ਮੁਕਾਬਲਾ ਹੋਇਆ, ਤਿੰਨ ਵਾਰ ਅਟੈਂਪਟ ਹੋਇਆ, ਜਿੰਨੀ ਮੇਰੀ ਜਾਣਕਾਰੀ ਹੈ, ਜੇ ਮੈਂ ਕਿਤੇ ਗਲਤ ਨਾ ਹੋਵਾਂ, ਕੋਚ ਸਾਹਿਬ ਬੈਠੇ ਆ। ਫਿਰ ਉਸ ਦੇ ਵਿੱਚ ਇਹਨਾਂ ਨੇ ਕੈਨੇਡਾ ਨੂੰ ਵੀ ਹਰਾਇਆ, ਉਸ ਦੇ ਪਿੱਛੇ ਜਿਹੜੀਆਂ ਬਾਈ ਤੇਈ ਕੰਟਰੀਆਂ ਨੂੰ ਵੀ ਹਰਾਇਆ, ਫਿਰ ਜਾ ਕੇ ਜਿਹੜਾ ਕਾਂਸੇ ਦਾ ਤਗਮਾ ਅੱਜ ਢੋਲ ਨਗਾੜੇ ਖੜਕੇ ਹੈ। ਇਹ ਛੋਟੀ ਗੱਲ ਨਹੀਂ ਹੈ। ਇਹ ਅਠਾਈ ਦੇਸ਼ਾਂ ਦੇ ਵਿੱਚੋਂ ਇੱਕ ਦੇਸ਼ ਭਾਰਤ ਦਾ ਸਿਰ ਉੱਚਾ ਕਰਕੇ ਆਏ ਹੈ, ਸਾਡੇ ਇਲਾਕੇ ਦਾ ਸਿਰ ਉੱਚਾ ਕਰਕੇ ਆਏ ਹੈ, ਬਾਲੇਵਾਲ ਪਿੰਡ ਦਾ ਸਿਰ ਉੱਚਾ ਕਰਕੇ ਆਏ ਹੈ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਸੋ ਛੋਟੀ ਗੱਲ ਨਹੀਂ ਹੈ। ਕੱਲ੍ਹ ਇਹਨਾਂ ਦੀ ਮਾਤਾ ਜੀ ਵੀ
ਹਾਸਲ ਕਰਕੇ ਆਈ ਹੋਈ ਹੈ। ਜੇ ਮੈਂ ਇੱਕ ਗੱਲ ਕਰਾਂ ਤਾਂ ਇਹਨਾਂ ਦਾ ਜਿਹੜਾ ਬੈੱਡ ਹੈ, ਤਕਰੀਬਨ ਕਿਸੇ ਦਾ ਛੇ ਸਾਲ ਦਾ, ਕਿਸੇ ਦਾ ਅੱਠ ਸਾਲ ਦਾ ਸੀ, ਕਿਉਂਕਿ ਕੱਲ੍ਹ ਵੀ ਮੈਂ ਇਹਨਾਂ ਦੇ ਨਾਲ ਰੋਪੜ ਤੋਂ ਤਕਰੀਬਨ ਨਹਿਰੂ ਸਟੇਡੀਅਮ ਤੱਕ ਨਾਲ ਸੀ ਤੇ ਉੱਥੇ ਤਕਰੀਬਨ ਇਹ ਦੇਖਣ ਚ ਆਇਆ, ਸਭ ਤੋਂ ਬੜੀ ਜਿਹੜੀ ਪੇਸ਼ੈਂਸ ਹੈ ਇਹ ਬੱਚਿਆਂ ਦੇ ਵਿੱਚ, ਇਹ ਬਹੁਤ ਬੜੀ ਗੱਲ ਹੈ। ਜੇ ਆਪਾਂ ਇੱਕ ਟੀਮ ਦੇ ਵਿੱਚ ਜਾਂ ਕਦੇ ਖੇਡਦੇ ਹੋਈਏ ਨਾ, ਜੇ ਆਪਾਂ ਇੱਕ ਵਾਰ ਹਾਰ ਜਾਈਏ ਤਾਂ ਅਸੀਂ ਉਸ ਟੀਮ ਨੂੰ ਦੁਬਾਰਾ ਨਹੀਂ ਜਾਂਦੇ, ਪਰ ਇਹ ਇਹ 'ਚ ਜਿੱਤ ਜਾਂ ਹਾਰ ਬਹੁਤ ਬੜੀ ਗੱਲ ਨਹੀਂ ਹੈ। ਆਪਾਂ ਤਾਂ ਜ਼ਿੰਦਗੀ ਵਿੱਚ ਇੱਕ ਚੀਜ਼ ਸਿੱਖੀ ਹੈ, ਜਿੱਤਣ ਨਾਲੋਂ ਹਾਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ 'ਚੋਂ ਬਹੁਤ ਕੁਝ ਮਿਲਦਾ ਸਿੱਖਣ ਨੂੰ।
ਕੇ ਕੇਵਲ ਯੋਗੇਸ਼ ਨਹੀਂ, ਇਹ ਸਮੁੱਚੀ ਟੀਮ ਜਿਨ੍ਹਾਂ ਦੇ ਯੋਗ ਸਦਕਾ, ਜਿਨ੍ਹਾਂ ਦੇ ਇਕੱਠ ਨਾਲ ਯੋਗੇਸ਼ ਨੂੰ ਬਹੁਤ ਵੱਡਾ ਬਲ ਮਿਲਿਆ। ਸਦੀਆਂ ਤੋਂ ਬਾਅਦ ਕਿਤੇ ਇੱਕ ਉਦਾਹਰਣ ਪੇਸ਼ ਹੁੰਦੀ ਹੈ ਸਾਡੇ ਸਾਹਮਣੇ, ਜਿਵੇਂ ਪਹਿਲਾਂ ਦੱਸ ਕੇ ਗਏ ਨੇ।
ਜਿਸ ਨੇ ਅੱਜ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਕੀਤਾ। ਅਸੀਂ ਸੈਲੀਬ੍ਰੇਟ ਤਾਂ ਬਹੁਤ ਜ਼ਿਆਦਾ ਕਰਦੇ ਹਾਂ, ਬਟ ਜਿਹੜਾ ਅੱਜ ਦਾ ਸੈਲੀਬ੍ਰੇਟ ਹੈ, ਇਹ ਬਹੁਤ ਸਪੈਸ਼ਲ ਹੈ ਸਾਰੇ ਖਿਡਾਰੀਆਂ ਲਈ, ਪਿੰਡ ਵਾਸੀਆਂ ਲਈ, ਮਾਤਾ ਪਿਤਾ ਲਈ, ਕਿਉਂਕਿ ਇਸ ਇਸ ਅ, ਜਗ੍ਹਾ ਤੇ ਬੈਠਣ ਲਈ ਇੱਕ ਖਿਡਾਰੀ ਨੂੰ ਬਹੁਤ ਸਾਲਾਂ ਦੀ ਮਿਹਨਤ ਲੱਗਦੀ ਹੈ ਤੇ ਇਸ ਲਈ ਪਿੰਡ ਵਾਸੀਆਂ ਦਾ ਜਿਹੜਾ ਸਹਿਯੋਗ ਆ, ਇਹ ਉਸ ਖਿਡਾਰੀ ਨੂੰ ਬਹੁਤ ਹੋਰ ਅੱਗੇ ਤੱਕ ਲੈ ਕੇ ਜਾਊਗਾ, ਕਿਉਂਕਿ ਇੱਕ ਉਤਸ਼ਾਹ ਪਲੇਅਰ ਨੂੰ ਇੱਕ ਸਪੋਰਟ ਦੀ ਜ਼ਰੂਰਤ ਹੁੰਦੀ ਆ, ਜਿਹੜੀ ਸਪੋਰਟ ਅੱਜ ਮੈਂ ਇਸ ਪਿੰਡ ਦੀ, ਉਸਦੇ ਮਾਤਾ ਪਿਤਾ ਦੀ ਜਾਂ ਪ੍ਰਸ਼ਾਸਨ ਦੀ ਦੇਖੀ ਆ, ਤਾਂ ਉਸ ਦੇ ਹਿਸਾਬ ਨਾਲ ਪਲੇਅਰ ਅੱਜ ਤੋਂ ਅਹ, ਅੱਗੇ ਅੱਗੇ ਤੱਕ ਬਹੁਤ ਜਾਵੇਗਾ ਔਰ ਇਸ ਲਈ ਸਾਰੇ ਪਿੰਡ ਨੂੰ ਮੁਬਾਰਕਬਾਦ ਦਿੰਦੀ ਹੋਈ ਮੈਂ ਆਪ ਜੀ ਦਾ ਧੰਨਵਾਦ ਕਰਦੀ ਹਾਂ।